ਹਾਂ, ਮੀਟਿੰਗ ਫੀਸ ਹਾਂ ਕਰਾਉਂਦੇ ਆ ਵੀਰੇ।
ਕਿੰਨੀ ਕੁ ਆਪਣੀ ਫੀਸ ਰਹਿੰਦੀ ਆ?
ਫੀਸ ਆਪਣੀ 31,000 ਰੁਪਈਆ ਵੀਰੇ।
31,000 ਰੁਪਿਆ ਫੀਸ ਰਹਿੰਦੀ ਆ।
ਇਸ ਟਾਈਮ ਦੀ ਹਾਈਟ ਪ੍ਰੋਪਰ ਜਿਹੜੀ ਸਕੇਲ ਵਾਲੀ ਹੁੰਦੀ ਆ 64 ਇੰਚ ਹੋਊਗੀ।
ਹਾਂਜੀ। 64 ਇੰਚੀ ਹਾਈਟ ਹੋਊਗੀ। ਤੇ ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਉਮਰ ਇਹਦੀ ਵੀਰੇ 3.75 ਸਾਲ ਦੀ ਆ।
3.75 ਸਾਲ ਦੀ ਉਮਰ ਆ ਬਾਈ ਕਹਿੰਦਾ, 64 ਇੰਚੀ ਇਹਦਾ ਕੱਦ ਆ ਹਨਾ।
ਹਾਂਜੀ।
ਤੇ ਇਹਦਾ ਜੇ ਕੱਦ ਆਪ ਹੋਰ ਵਧੂਗਾ ਵੀ ਫਿਰ ਅੱਗੇ?
ਹਾਂ ਵੀਰੇ ਵਧੂਗਾ, ਹਜੇ ਹਾਈਟ ਕਰੂਗਾ ਉਹ।
ਲੈ ਵੀ ਆਪਾਂ ਸਾਰਿਆਂ ਨੇ ਨਾ ਇੱਕ ਗਾਣਾ ਸੁਣਿਆ ਹੋਣਾ ਵੀ 6-6 ਫੁੱਟੇ ਜੱਟ ਨੇ ਤੇ 65 ਇੰਚੀ ਘੋੜੀਆਂ, ਤੇ ਅੱਜ ਆਪਾਂ ਤੁਹਾਨੂੰ ਜੱਟ ਵੀ 7 ਫੁੱਟੇ ਦਿਖਾ ਦੇਣੇ ਨੇ ਤੇ ਘੋੜੇ ਵੀ 68 ਇੰਚੀ ਦਿਖਾਵਾਂਗੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਆਪਾਂ ਕਿਹੜੇ ਪਿੰਡ 'ਚ ਖੜੇ ਆ ਜੀ?
ਆਪਾਂ ਤਖਤੂਪੁਰਾ ਸਾਹਿਬ 'ਚ ਖੜੇ ਆ ਜੀ।
ਤੇ ਆਪਣਾ ਇਹ ਸਟੱਡ ਫਾਰਮ ਦਾ ਕੀ ਨਾਮ ਹੈ ਜੀ?
ਸੰਗਬਾਜ ਸਟੱਡ ਫਾਰਮ ਵੀਰੇ।
ਤੇ ਜਿਹੜਾ ਆਪਾਂ ਅੱਜ ਘੋੜਾ ਵਿਖਾਉਣਾ ਆਪਣੇ ਦਰਸ਼ਕਾਂ ਨੂੰ, ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਦਿਓ।
ਹਾਂਜੀ, ਇਹ ਵੀਰੇ ਭਾਦਲੇ ਵਾਲੇ ਬਾਜ ਦਾ ਬੱਚਾ ਹੈਗਾ ਇਹ, ਤੇ ਇਹਦਾ ਨਾਂ ਹੈਗਾ ਸੰਗਬਾਜ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤਖਤੂਪੁਰਾ ਸਾਹਿਬ ਪਿੰਡ ਆ ਆਪਣਾ, ਮੋਗਾ ਡਿਸਟ੍ਰਿਕਟ ਪੈ ਜਾਂਦਾ।
ਠੀਕ ਹੈ ਜੀ। ਮੋਗਾ ਡਿਸਟ੍ਰਿਕਟ ਪੈ ਜਾਂਦਾ ਆਪਾਂ ਨੂੰ।
ਹਾਂਜੀ, ਨਿਹਾਲ ਸਿੰਘ ਵਾਲਾ ਤਹਿਸੀਲ ਪੈ ਜਾਂਦੀ ਆ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਨਾਮ ਦੱਸਿਆ ਤੁਸੀਂ? ਸੰਗਬਾਜ ਹਨਾ।
ਸੰਗਬਾਜ।
ਤੇ ਇਹਨਾਂ ਦੇ ਵਿੱਚ ਜੇ ਆਪਾਂ ਜਾਣਕਾਰੀ ਦੀ ਹੋਰ ਗੱਲ ਕਰੀਏ ਹਨਾ, ਵੀ ਇਹਨਾਂ ਦਾ ਕੀ ਆਪਣੇ ਰਿਕਾਰਡ ਹੁੰਦਾ, ਕਿਹਦਾ ਬੱਚਾ ਇਹ, ਉਵੇਂ ਸਾਨੂੰ ਗੱਲਬਾਤ ਦੱਸੋ ਇਹਦੀ।
ਇਹ ਜੀ ਭਾਦਲੇ ਵਾਲਾ ਜਿਹੜਾ ਬਾਜ ਆ ਉਹਦਾ ਬੱਚਾ ਇਹ, ਬਾਜ ਦਾ ਬੱਚਾ।
ਹਾਂਜੀ, ਭਾਦਲੇ ਵਾਲੇ ਬਾਜ ਦਾ ਬੱਚਾ ਇਹ।
ਹਾਂਜੀ,
ਠੀਕ ਹੈ ਜੀ। ਤੇ ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ, ਕਿੰਨੀ ਕੁ ਹਾਈਟ ਹੋਊ?
ਹਾਈਟ ਇਸ ਟਾਈਮ ਦੀ ਹਾਈਟ ਪ੍ਰੋਪਰ ਜਿਹੜੀ ਸਕੇਲ ਵਾਲੀ ਹੁੰਦੀ ਆ 64 ਇੰਚ ਹੋਊਗੀ।
64 ਇੰਚੀ ਹਾਈਟ ਹੋਊਗੀ। ਤੇ ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਉਮਰ ਇਹਦੀ ਵੀਰੇ 3.75 ਸਾਲ ਦੀ ਆ।
3.75 ਸਾਲ ਦੀ ਉਮਰ ਆ ਬਾਈ ਕਹਿੰਦਾ, 64 ਇੰਚੀ ਇਹਦਾ ਕੱਦ ਆ ਹਨਾ।
ਹਾਂਜੀ।
ਤੇ ਇਹਦਾ ਜੇ ਕੱਦ ਆਪ ਹੋਰ ਵਧੂਗਾ ਵੀ ਫਿਰ ਅੱਗੇ?
ਹਾਂ ਵੀਰੇ ਵਧੂਗਾ, ਹਜੇ ਹਾਈਟ ਕਰੂਗਾ ਹੋਰ।
ਵੀ ਕਿੰਨੀ ਕੁ ਉਮਰ ਤੱਕ ਕੱਦ ਵੱਧਦਾ ਰਹਿੰਦਾ?
ਕੱਦ ਵੀਰੇ ਦੱਸਦੇ ਆ ਬਰੀਡਰ ਜਿਹੜੇ ਸਿਆਣੇ ਆ ਵੀ 7-8 ਸਾਲ ਤੱਕ ਜਿਹੜੀ ਮੱਝੂ ਕੀ ਲਾਈਨ ਆ ਉਹ ਵੀ ਕੱਦ ਕਰਦੀ ਆ।
ਠੀਕ ਆ।
ਇਹਦੀ ਹੁਣ ਮਾਂ ਮੱਝੂ ਕੀ ਲਾਈਨ ਦੀ ਆ ਤੇ ਪਿਓ ਇਹਦਾ ਬਾਜ ਆ ਅਲੀਸ਼ਾਨ ਲਾਈਨ ਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵੀ ਦੋਨਾਂ ਪਾਸੇ ਤੋਂ ਮਿਕਸ ਹੋ ਗਈ, ਮੰਨ ਲਓ ਵੀ 7 ਸਾਲ ਤਾਂ ਵੀ ਕੱਦ ਕਰਨਗੇ ਕਰਨਗੇ।
ਵੀ ਪਿਓ ਤੇ ਕਿੰਨਾ ਕੁ ਕੱਦ ਆਪਾਂ ਨੂੰ ਉਮੀਦ ਹੈ ਵੀ ਕਿੰਨਾ ਕੁ ਕੱਦ ਜਾਂਦਾ ਇਹਨਾਂ ਦਾ?
ਕੱਦ ਤਾਂ ਵੀਰੇ ਹੁਣ ਦੇਖੋ ਆਪਾਂ ਮਿਹਨਤ ਕਰੀ ਜਾਂਦੇ ਆ ਵੀ ਹੋ ਸਕਦਾ ਵੀ 67 ਹੋ ਜੇ, 68 ਵੀ ਹੋ ਸਕਦਾ ਤੇ 66 ਵੀ ਰਹਿ ਸਕਦਾ ਵੀਰੇ, ਹਨਾ।
ਠੀਕ ਹੈ ਜੀ।
ਉਹ ਹੁਣ ਕੁਦਰਤ ਦੇ ਬਸ, ਆਪਾਂ ਇਹ ਚ ਤਾਂ ਤੁਹਾਨੂੰ ਪਤਾ ਹੀ ਆ ਵੀ।
ਨਹੀਂ ਤੇ ਇਹਦੇ ਵਿੱਚ ਆਪਾਂ ਜਿਵੇਂ ਗੱਲ ਕਰੀਏ, ਤੁਸੀਂ ਕੱਦ ਦੱਸਿਆ ਵੀ 68 ਇੰਚ ਤੱਕ ਕੱਦ ਜਾਂਦਾ ਹਨਾ, ਤੇ ਇਹ ਆਪਾਂ ਉਵੇਂ ਮੈਟਿੰਗ ਵੀ ਕਰਾਉਣੇ ਆ ਇਹਨਾਂ ਦੀ?
ਹਾਂਜੀ, ਹਾਂ ਮੀਟਿੰਗ ਫੀਸ ਹਾਂ ਕਰਾਉਂਦੇ ਆ ਵੀਰੇ।
ਕਿੰਨੀ ਕੁ ਆਪਣੀ ਫੀਸ ਰਹਿੰਦੀ ਆ?
ਫੀਸ ਆਪਣੀ 31,000 ਰੁਪਈਆ ਵੀਰੇ।
31,000 ਰੁਪਿਆ ਫੀਸ ਰਹਿੰਦੀ।
ਬਾਈ ਜੀ ਜਿਵੇਂ ਹਾਂਜੀ
ਜਿਵੇਂ ਤੁਸੀਂ ਇਹਦੇ ਪਿਓ ਦੀ ਗੱਲ ਕਰੀਏ ਹਨਾ, ਬਾਜ, ਉਹਨਾਂ ਦਾ ਜੇ ਆਪਾਂ ਰਿਕਾਰਡ ਚੈੱਕ ਕਰੀਏ ਵੀ ਉਹਨਾਂ ਨੇ ਕਿੰਨੇ ਕੁ ਇੰਚ ਤਾਈਂ ਬੱਚੇ ਜਿਹੜੇ ਆ ਕੱਢੇ ਆ?
ਹਾਂਜੀ, ਬਾਜ ਨੇ ਜੀ, ਬਾਜ ਦੇ ਬੱਚੇ ਹੈਗੇ ਜੀ 67, 66, 67, 68 ਦੇ ਲਵੇ ਤਵੇ ਬੱਚੇ ਹੈਗੇ ਆ ਉਹਦੇ।
ਹਾਂਜੀ।
ਉਹਦਾ ਆਪ ਦਾ ਕੱਦ ਤਾਂ 69 ਇੰਚ ਸੀ, ਉਹ ਕਹਿੰਦੇ 68 ਸੀਗੇ।
ਹਾਂਜੀ।
ਕੱਦ ਤਾਂ ਉਹਦਾ ਜ਼ਿਆਦਾ ਸੀ, 69 ਸੀਗਾ, ਉਹ 68 ਹੀ ਕਹਿੰਦੇ ਸੀ।
ਵੀ 68 ਕਹਿੰਦੇ ਸੀ, ਤੇ ਉਹਦੇ ਬੱਚਿਆਂ ਦਾ ਕੱਦ ਵੀ ਚੰਗਾ ਰਿਹਾ, 67 68 ਦੇ ਬੱਚੇ ਆਉਂਦੇ ਆ।
ਹਾਂ 68 ਕਹਿੰਦੇ ਸੀ। ਹਾਂ 67 68 ਆਉਂਦੇ ਆ ਵੀਰੇ ਬੱਚੇ ਹੈਗੇ ਆ। ਹਾਂ ਆਉਂਦੇ ਆ।
ਤੇ ਹੁਣ ਜੇ ਆਪਾਂ ਮੈਟਿੰਗ ਦੀ ਗੱਲ ਕਰ ਲੈਂਦੇ ਹਨਾ, ਫਿਰ ਤੋਂ ਜੇ ਆਪਣੇ ਨਾਲ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਕਿਵੇਂ ਕਰੇ ਤੇ ਉਹ ਕਿੱਥੇ ਆਵੇ?
ਉਹ ਆਪਣਾ ਤਖਤੂਪੁਰਾ ਸਾਹਿਬ ਜੀ।
ਤਖਤਪੁਰਾ ਸਾਹਿਬ ਪਿੰਡ ਦੇ ਵਿੱਚ। ਤੇ ਬਾਕੀ ਆਪਾਂ ਨੰਬਰ ਹੈ ਜਿਹੜਾ ਉਹ ਬਾਈ ਹਰਾਂ ਦਾ ਸਕਰੀਨ ਤੇ ਦੇ ਦਾਂਗੇ। ਤੇ ਘੋੜਾ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ, ਬਾਈ ਕੋਲੇ ਹੋ ਕੇ ਦਿਖਾ ਦੇ। ਬਾਈ, ਕਿੰਨੇ ਇੰਚੀ ਕੱਦ ਦੱਸਿਆ ਆਪਾਂ ਘੋੜੇ ਦਾ?
ਇਸ ਟਾਈਮ 64 ਇੰਚ ਕੱਦ ਆ ਵੀਰੇ, ਪ੍ਰੋਪਰ ਫੱਟੀ ਵਾਲਾ, ਜਿਹਨੂੰ ਲੈਵਲ ਵਾਲਾ ਕੱਦ ਕਹਿੰਦੇ ਆ।
64 ਇੰਚ ਕੱਦ ਆ।
ਕੋਈ ਵੀ ਵੀਰ ਆਪਣਾ ਫੀਤਾ ਲਾ ਸਕਦਾ।
ਵੇਖ ਸਕਦੇ ਆਪਾਂ। 64 ਇੰਚੀ ਕੱਦ ਬਾਈ ਹੋਰਾਂ ਨੇ ਕਿਹਾ। ਤੇ ਇਹਦਾ ਜੇ ਆਪਾਂ ਗੱਲ ਕਰੀਏ ਹਨਾ, ਇਹਦੇ ਪਿਓ ਤੁਸੀਂ ਦੱਸਿਆ ਸੀ ਬਾਜ, ਤੇ ਮਾਂ ਤੁਸੀਂ ਦੱਸੀ ਸੀ ਇਹਦੀ?
ਬਾਜ, ਹਾਂਜੀ। ਮੱਝੂ ਕੀ ਲਾਈਨ ਦੀ ਜੀ, ਜਿਹੜਾ ਜਸਪ੍ਰੀਤ ਕੋਲੇ ਘੋੜਾ ਡਾਇਮੰਡ, ਉਹਦੀ ਹੈ ਜੀ।
ਮੱਝੂ ਕੇ ਲੈਣ ਦੀ ਇਹਦੀ ਮਾਂ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਆਪਣਾ ਇਹ DNA ਪਾਸ ਆ ਵੀਰੇ।
DNA ਵੀ ਪਾਸ ਆ ਬਾਈ ਕਹਿੰਦਾ।
ਹਾਂ, ਆਪਣੇ ਕੋਲੇ ਪਾਸਪੋਰਟ ਆ ਗਿਆ ਇਹਦਾ।
ਠੀਕ ਹੈ ਜੀ, ਪਾਸਪੋਰਟ ਆਪਣੇ ਕੋਲੇ ਆ ਗਿਆ।
ਹਾਂਜੀ।
DNA ਪਾਸ ਆ, 64 ਇੰਚੀ ਕੱਦ ਆ ਬਾਈ ਕਹਿੰਦਾ। ਜੇ ਕਿਸੇ ਨੇ ਮੈਟਿੰਗ ਕਰਵਾਉਣੀ ਹੋਵੇ 31,000 ਰੁਪਇਆ ਫੀਸ ਆ। ਬਾਈ ਹੋਰਾਂ ਦਾ ਨੰਬਰ ਦਿੱਤਾ ਜੀ ਸਕਰੀਨ ਤੇ, ਕਾਲ ਕਰਕੇ ਵੀ ਜਾਣਕਾਰੀ ਲੈ ਸਕਦੇ ਆ। ਤਖਤਪੁਰਾ ਪਿੰਡ ਆ, ਮੋਗੇ ਕੋਲੇ ਰਹਿ ਜਾਂਦਾ ਬਾਈ ਜੀ?
ਹਾਂਜੀ, ਮੋਗਾ ਡਿਸਟ੍ਰਿਕਟ ਪੈ ਜਾਂਦਾ ਜੀ, ਨਿਹਾਲ ਸਿੰਘ ਵਾਲਾ ਤਹਿਸੀਲ ਆ।
ਮੋਗੇ ਕੋਲੇ ਇਹ ਪਿੰਡ ਰਹਿ ਜਾਂਦਾ। ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਇੱਕ ਵਾਰੀ ਨਾ ਆਪਣੇ ਦਰਸ਼ਕਾਂ ਨੂੰ ਨੰਬਰ ਦੱਸ ਦਿਓ ਵੀ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਆਪਣੇ ਨਾਲ।
ਠੀਕ ਹੈ ਜੀ। ਆਪਣਾ ਨੰਬਰ ਹੈਗਾ 98775 48900।
98 48900।
775 48900।
ਤੇ ਬਾਈ ਜੀ ਦਾ ਨੰਬਰ ਤੁਹਾਨੂੰ ਸਕਰੀਨ ਤੇ ਹੀ ਮਿਲ ਜੂਗਾ। ਆਪਣੀ ਇਹ ਵੀਡੀਓ ਵਧੀਆ ਲੱਗੀ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਮਿਲਦੇ ਹਾਂ ਆਪਾਂ ਐਸੇ ਹੀ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।